ਆਹ ਦੇਖ ਲਓ, ਜੱਸੋਵਾਲ ਦੀ ਸੜਕ ਆ ਭਾਈ। ਦੇਖੋ ਹਲੋਲੇ ਕਿਵੇਂ ਝੂਟੇ ਆਉਂਦੇ ਨੇ ਇੱਥੇ ਤਾਂ। ਗੱਡੀ 'ਚ ਹਲੇ ਥੋੜ੍ਹੇ ਜਿਹੇ ਘੱਟ ਲੱਗਦੇ ਨੇ, ਮੋਟਰਸਾਈਕਲ ਤੇ ਤਾਂ ਬਹੁਤ ਔਖਾ ਲੱਗਦਾ। ਟੋਏ ਟੋਏ ਦੇਖੋ, ਆਹ ਦੇਖੋ ਹਾਲ। ਜੇ ਕੋਈ ਸੁਣੂਗਾ ਫਿਰ ਸਾਡੀ ਸੜਕ ਬਣਾ ਦਿਓ। ਆਹ ਦੇਖ ਲਓ, ਆਹ ਹਾਲ ਆ ਸਾਡਾ ਉਰੇ। ਹਲੇ ਭੀੜ ਨਹੀਂ ਹੈਗੀ ਹਨਾ, ਮਹਾਂ ਭੀੜ ਨਹੀਂ ਹੈਗੀ ਨਾ, ਦੁਕਾਨਾਂ ਖੁੱਲ੍ਹੀਆਂ ਨੇ। ਆਹ ਦੇਖ ਲੈ ਕਿੰਨਾ ਗੰਦ ਆ, ਪਾਣੀ ਓ ਪਾਣੀ ਖੜਾ। ਦੇਖ ਲੈ ਪਟਿਆਲੇ ਦਾ ਕੀ ਹਾਲ ਆ। ਉਦਣ ਕੱਢ ਰਹੇ ਤੇ ਪਾਣੀ ਹੈ ਨਾ ਉਰੋਂ, ਇੱਧਰ ਨੂੰ ਚੱਲਿਆ ਪਾਣੀ, ਸਾਰੇ ਕਾਗਜ਼ ਇੱਧਰ ਨੂੰ ਆ ਗਿਆ। ਤੇ ਕੀ ਹਾਲ ਆ, ਮੀਂਹ ਨਾਲ ਕਿਵੇਂ ਗੰਦ ਪਾ ਰੱਖਿਆ। ਆਹ ਦੇਖੋ, ਪਾਣੀ ਓ ਪਾਣੀ। ਇੱਥੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ ਪਾਣੀ ਨੂੰ। ਉਹ ਬੰਦ ਹੋ ਜਾਂਦਾ ਨਾ, ਕੋਈ ਖੋਲ੍ਹ ਦੇਵੇ। ਚਲੋ ਆਪਾਂ ਖੋਲੀਏ ਦੋਹੇ ਜਾਣੇ। ਪਾਣੀ ਓ ਪਾਣੀ ਇਕੱਠਾ ਹੋਇਆ ਪਿਆ।
ਹੁਣ ਤਾਂ ਰੱਬ ਸੁੱਖ ਸ਼ਾਂਤੀ ਠੀਕ ਹੈ ਨਾ, ਉਹ ਬਹੁਤ ਔਖਾ।
ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਇ, ਹੋਵੈ ਸਿਫਤ ਖਸਮ ਦੀ, ਲੋੜ ਅਰਸੋਂ ਕੁਰਸੋਂ ਢੱਕੀਐ। ਤੁਧੈ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੁਖ ਹੋਇ ਧੰਨ ਗੁਰ।
ਲੈ ਕੇ ਪ੍ਰਾਰੰਭ ਹੋਏ। ਅੱਜ 2 ਤਰੀਕ ਨੂੰ ਧੰਨ ਧੰਨ
ਕੋਈ ਗੱਲ ਨਹੀਂ।
ਉਹ ਦੇਖੀ ਕਿਸ਼ਤੀ, ਉਹ ਦੇਖ।
ਉਰੇ ਕਿਸ਼ਤੀ ਲੱਦੀ ਆ।
ਹਾਂ, ਉਹ ਦੇਖ ਕਿਸ਼ਤੀ ਛੱਡੀ। ਦੇਖੀ ਇੱਥੇ ਕਿਹੜਾ ਪਾਣੀ ਆ, ਦੇਖੀ ਨਹਿਰ 'ਚ। ਲੈ,
ਇਹ ਤਾਂ ਫਿਰ ਆਈ ਆ।
ਨਹਿਰਾਂ 'ਚ ਪਾਣੀ ਨਹੀਂ ਹੈਗਾ, ਹੋਰ ਪਾਸੇ ਪਾਣੀ ਛੱਡਿਆ ਪਿਆ। ਕਿੰਨਾ ਗੰਦਾ ਪਾਣੀ ਆ ਨਹਿਰ 'ਚ। ਲੋ ਜੀ, ਇੱਧਰ ਸਬਜ਼ੀ ਨੂੰ ਮੈਂ ਤੜਕਾ ਲਗਾਤਾ ਸੀਗਾ। ਮੈਂ ਕਹਿੰਦੀ ਸੀਗੀ ਸੁੱਕੀ ਬਣਾਉਂਗੀ, ਤੋਰੀਆਂ 'ਚੋਂ ਪਾਣੀ ਬਹੁਤ ਨਿਕਲਦਾ। ਦੇਖੋ, ਦੇਖਦੀ ਹਾਂ ਹਲੇ ਰਿੰਨਦੀਆਂ ਨੇ, ਦੇਖਦੀ ਹਾਂ ਸੁੱਕ ਗਈ ਠੀਕ ਆ, ਨਹੀਂ ਫਿਰ ਦੁੱਧ ਪਾ ਲੂੰ, ਐਵੇਂ ਰਸਮਲੀ ਜਿਹੀ ਬਣਾ ਲੂੰਗੀ। ਹੁਣ ਖਾ ਲਾਂਗੇ, ਸਵੇਰੇ ਫਿਰ ਖਾ ਲਾਂਗੇ, ਦੇਖੀ ਜਾਊਗੀ। ਸੁੱਕਣਾ ਤਾਂ ਨਹੀਂ ਹੈਗਾ ਪਾਣੀ, ਮੈਂ ਤਾਂ ਹੀ ਤਾਂ ਇਹਦੇ ਵਿੱਚ ਬਣਾਈ ਅੱਜ। ਮੈਂ ਕਿਹਾ ਇਹਦੇ 'ਚ ਢਕੀ ਜਾਂਦੀ ਆ, ਫਿਰ ਲੋਂਡੇ 'ਚ ਢਕਣੀ ਔਖੀ ਆ, ਫਿਰ ਭਾਂਡੇ 'ਚ ਕੱਢਣੀ ਪੈਂਦੀ ਆ ਰਾਤ ਨੂੰ, ਸ਼ਾਮ ਨੂੰ। ਅਤੇ ਇਹਦੇ 'ਚ ਐਵੇਂ ਰੱਖ ਦੂੰਗੀ, ਜਿੰਨੀ ਕੁ ਖਾਧੀ ਗਈ ਖਾ ਲੂਗੀ, ਹੁਣ ਖਾ ਲਾਂਗੇ, ਸਵੇਰੇ ਖਾ ਲਾਂਗੇ। ਆਲੂ ਤਾਂ ਹਲੇ ਕੱਚੇ ਨੇ ਵੈਸੇ। ਅਤੇ ਤੜਕਾ ਲਾ ਕੇ ਮੈਂ ਪਹਿਲਾਂ ਧਰ ਗਈ ਸੀਗੀ। ਚਲੋ ਇੰਨੀ ਰਿੱਝਦੀ ਆ, ਫਿਰ ਦੇਖਦੇ ਹਾਂ, ਜੇ ਤਾਂ ਕੈੜੀ ਬਣ ਗਈ ਠੀਕ ਆ, ਨਹੀਂ ਫਿਰ ਦੁੱਧ ਪਾ ਲਾਂਗੇ। ਦੁੱਧ ਵਾਲੀ ਤੋਰੀਆਂ ਦੀ ਸਬਜ਼ੀ, ਤੋਰੀਆਂ ਨੇ, ਆਲੂ ਤੋਰੀਆਂ। ਅਤੇ ਚਲੋ ਜੀ, ਦੇਖੀ ਜਾਊ ਕੀ ਬਣਦਾ ਫਿਰ, ਹੈ ਨਾ। ਅਤੇ ਰਿੱਝ ਜਾਵੇ ਇੰਨੇ, ਫਿਰ ਦੁੱਧ ਪਾ ਲੂੰਗੀ ਬਾਅਦ 'ਚ ਜਦ ਖਾਣੀ ਹੋਊਗੀ। ਰੋਟੀ ਖਾਵਾਂਗੇ ਠਹਿਰ ਕੇ ਵੈਸੇ, ਇੰਨੇ ਰਿੱਝ ਜਾਣ ਦਿਓ, ਫਿਰ ਦਿਖਾਉਂਦੇ ਆਪਾਂ ਤੁਹਾਨੂੰ। ਅਤੇ ਲਓ ਜੀ, ਢੱਕ ਦਿੰਦੀ ਹਾਂ, ਢੱਕ ਦਿੰਦੀ ਹਾਂ, ਇੰਨੇ ਰਿੱਝੀ ਜਾਊਗੀ, ਫਿਰ ਦੇਖੂੰਗੀ ਕੀ ਬਣਦਾ। ਲਓ ਜੀ, ਸਬਜ਼ੀ ਆਪਣੀ ਬਣ ਗਈ, ਆਲੂ ਰਿੱਝ ਗਏ ਵਧੀਆ ਸੁੱਕੀ ਸੁੱਕੀ ਅਤੇ ਰਿੱਝ ਗਈ ਆ।
ਹੁਣ ਰੱਖ ਦੇਣੀ ਆ, ਰੋਟੀ ਲਾਹਾਂਗੇ ਜਦੋਂ, ਫਿਰ ਗਰਮ ਕਰ ਲਾਂਗੇ, ਹਨਾ। ਚਲੋ ਜੀ, ਬਣ ਗਈ ਸਬਜ਼ੀ। ਇਹਨੂੰ ਢੱਕ ਦਈਏ, ਗੈਸ ਕਰ ਦਈਏ ਬੰਦ। ਆਹਾ ਮੈਂ ਲਓ ਜੀ, ਸਬਜ਼ੀ ਬਣ ਗਈ। ਥੋੜਾ ਜਿਹਾ ਪਾ ਲਿਆ ਦੁੱਧ ਤੇ ਵਿੱਚ ਪਾ ਲਈ ਸਬਜ਼ੀ ਆਪਣੀ ਰਿੱਝ ਗਈ। ਹੁਣ ਪਾਈਏ ਆਪਾਂ ਕੌਲੀਆਂ 'ਚ ਥੋੜੀ ਥੋੜੀ। ਮੈਂ ਤੇ ਇੰਨੀ ਕੁ ਲਊਂ ਥੋੜੀ। ਚਲੋ ਜੀ, ਆ ਜਾਓ, ਚਮਚਾ ਲੈ ਲਓ। ਗੈਸ ਮੈਂ ਸਾਫ਼ ਨਹੀਂ ਕਰਿਆ, ਗਰਮ ਹੈ ਹਲੇ।